ਜਸਵਿੰਦਰ ਸਿੰਘ ਜੀ ਨਾਹਰਾਂ ਵਾਲੇ, ਹਜ਼ੂਰੀ ਰਾਗੀ, ਗੁਰਦੁਆਰਾ ਸਰੋਵਰ ਸਾਹਿਬ, ਪਾਤਸ਼ਾਹੀ ਦਸਵੀਂ, ਸਰਦੂਲਗੜ੍ਹ, ਤੇ ਇਹਨਾਂ ਦਾ ਕੀਰਤਨ ਸਰਵਣ ਕਰ ਰਹੇ ਨੇ। ਆਪਾਂ ਅੰਦਰ ਚੱਲ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਹਾਂ, ਨਾਲੇ ਭਾਈ ਸਾਹਿਬ ਦਾ ਜਿਹੜਾ ਕੀਰਤਨ ਹੈ ਸੁਣਦੇ ਹਾਂ 10 ਮਿੰਟ। ਵਧੀਆ ਕੀਰਤਨ ਕਰਦੇ ਆ ਭਾਈ ਸਾਹਿਬ ਜੀ, ਆਵਾਜ਼ ਸੁੰਦਰ ਤੇ ਸਪਸ਼ਟ।
ਦੇਹੁ ਦਰਸ ਮਨ ਚਾਉ ਭਗਤ ਰੇ ਮਨ ਕੈ ਆਵੈ। ਬਿਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੈ, ਠਾਕੁਰ ਭਾਵੈ। ਬਿਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੈ, ਠਾਕੁਰ ਭਾਵੈ। ਪ੍ਰਭ ਦਾ ਤੂੰ ਦਾਤਾਰ, ਪਰਿਓ ਜਾਚਕ ਇਕ ਸਰਨਾ। ਪ੍ਰਭ ਦਾ ਤੂੰ ਦਾਤਾਰ।
ਵੀਡੀਓ ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇਸ ਟਾਈਮ ਖੜ੍ਹਾ ਸਰਦੂਲਗੜ੍ਹ ਤੇ ਤਰੀਕ ਹੋ ਗਈ ਅੱਜ 3, ਦਿਨ ਬੁੱਧਵਾਰ, ਮਹੀਨਾ ਦਸੰਬਰ ਤੇ ਸੰਨ 2025। ਤੇ ਗੁਰਦੁਆਰੇ ਦੀ ਸਾਹਿਬ ਦੀ ਸਰਾਂ ਤੋਂ ਤਿਆਰ ਹੋ ਕੇ ਤੇ ਹੁਣ ਆਪਾਂ ਚਾਲੇ ਪਾਉਣ ਲੱਗੇ ਹਾਂ ਬਰਨਾਲਾ ਸਾਈਡ ਨੂੰ। ਤੇ ਚੱਲਦੇ ਹਾਂ ਹੁਣ ਬਰਨਾਲੇ ਨੂੰ। ਵਧੀਆ ਰਿਹਾ ਰਾਤ ਦਾ ਜਿਹੜਾ ਸੀਗਾ ਮਾਹੌਲ ਚਾਲ, ਰਾਤ ਚੰਗੀ ਕੱਟ ਗਈ। ਤੇ ਹੁਣ ਆਪਾਂ ਅੱਗੇ ਵਧਣਾ ਹੈ ਬਰਨਾਲਾ ਸਾਈਡ ਨੂੰ। ਤੇ ਬਰਨਾਲੇ ਨੂੰ ਨਿਕਲਣ ਵਾਸਤੇ ਇੱਥੋਂ ਆਪਾਂ ਚੜ੍ਹਾਂਗੇ ਮੇਨ ਸੜਕ ਦੇ ਉੱਤੇ, ਜਿੱਧਰੋਂ ਆਪਾਂ ਆਏ ਸੀਗੇ, ਉਸ ਸਾਈਡ ਨੂੰ ਹੁਣ ਜਾ ਰਹੇ ਹਾਂ। ਸ਼ਹਿਰ ਦੇ ਦੇਖਦੇ ਹੋਏ ਰੰਗ, ਅੱਜ ਫਿਰ ਨਵੀਂ ਧਰਤੀ, ਨਵਾਂ ਟਿਕਾਣਾ ਰਹਿਣ ਦਾ ਜਿਹੜਾ ਕਿਤੇ ਕੀਤਾ ਜਾਏਗਾ। ਜੁੜੇ ਰਹੋ ਚੈਨਲ ਦੇ ਨਾਲ, ਦੇਖਦੇ ਹਾਂ ਅਗਲੇ ਰੰਗ ਧਰਤੀ ਦੇ।
ਗੁਰਦੁਆਰਾ ਸਾਹਿਬ 'ਚ ਕਮਰਾ ਮਿਲ ਗਿਆ ਸੀਗਾ ਤੇ ਵਧੀਆ ਰਾਤ ਜਿਹੜੀ ਹੈ ਕੱਟ ਗਈ ਸੀਗੀ। ਤੇ ਹੁਣ ਆਪਾਂ ਜਿਹੜਾ ਹੈਗਾ ਟਾਈਮ ਦੇ ਨਾਲ ਹੀ ਤੇ ਸਮਾਂ 9:11 ਦਾ ਤੇ ਆਪਾਂ ਇਹ ਚੱਲਦੇ ਆ, ਉਹ ਤੇ ਹੈਗੇ ਆ ਬਰਨਾਲਾ ਸਾਹਿਬ। ਕੋਸ਼ਿਸ਼ ਕਰਦੇ ਆ ਲਾਗੋਂ ਦੀ ਲੰਘਣਾ ਸਿੱਧੂ ਮੂਸੇਵਾਲੇ ਦੀ ਸਮਾਧ ਦੇ ਕੋਲੋਂ ਦੀ, ਮਾਨਸਾ ਦੇ ਲਾਗੋਂ ਦੀ। ਤੇ ਵਿਚਾਰ ਬਣਿਆ ਕਿ 10 ਮਿੰਟ ਉੱਥੋਂ ਦੀ ਵੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਕੀਤੀ ਜਾਵੇ। ਤੋਂ ਵਿੱਚੋਂ ਦੀ ਨਿਕਲਾਂਗੇ ਉਹਦੇ ਪਿੰਡ ਥਾਣੀ, ਉਹਦੀ ਸਮਾਧ ਦੀ। ਪੰਜਾਬ ਦਾ ਲੈਜੈਂਡ ਸਿੰਗਰ ਸੀਗਾ। ਤੋ ਇਹੋ ਜਿਹੇ ਬੰਦੇ ਬਹੁਤ ਘੱਟ ਹੀ ਪੈਦਾ ਹੁੰਦੇ ਆ ਜਿਨ੍ਹਾਂ ਨੇ ਪੰਜਾਬੀ ਨੂੰ ਇੰਟਰਨੈਸ਼ਨਲ ਲੈਵਲ 'ਤੇ ਪ੍ਰਮੋਟ ਕੀਤਾ ਸੀ। ਲੈਜੈਂਡ ਸ਼ੁਭਦੀਪ ਸਿੰਘ ਸਿੱਧੂ ਦੀ ਸਮਾਧ 'ਤੇ ਆਪਾਂ ਅੱਜ ਜਾਵਾਂਗੇ, ਭਾਵੇਂ 10 ਮਿੰਟ ਲੇਟ ਅੱਗੇ ਪਹੁੰਚੀਏ ਡੈਸਟੀਨੇਸ਼ਨ 'ਤੇ, ਉੱਥੋਂ ਅੱਜ ਹੋ ਕੇ ਜਾਵਾਂਗੇ। ਜੇ 5, 7, 10 ਕਿਲੋਮੀਟਰ ਹੋਇਆ ਤਾਂ ਵੀ ਆਪਾਂ ਕਵਰ ਕਰਾਂਗੇ, ਜੇ ਜ਼ਿਆਦਾ ਫਰਕ ਹੋਇਆ ਤਾਂ ਫਿਰ ਕਹਿ ਨਹੀਂ ਸਕਦੇ। ਮਿਲਦੇ ਹਾਂ ਜਾ ਕੇ ਅੱਗੇ ਉਸੇ ਰੂਟ 'ਤੇ ਜਾ ਕੇ। ਇਹ ਕੋਈ ਅੱਡੇ 'ਚੋਂ ਲੰਘ ਰਹੇ ਹਾਂ ਆਪਾਂ, ਅੱਡੇ ਦਾ ਨਾਂ ਕੀ ਆ ਪਤਾ ਨਹੀਂ ਅਜੇ ਤੱਕ। ਜੇ ਅਗਰ ਲਿਖਿਆ ਹੋਇਆ ਤੇ ਪੜ੍ਹ ਕੇ ਦੱਸ ਦਿੰਦੇ। ਸਤਿਗੁਰੂ ਮਹੇਸ਼ ਮੁਨੀ ਮਹਾਰਾਜ ਜੀ। ਪਤਾ ਨਹੀਂ ਜੀ, ਇਹ ਲੱਗਾ ਨਹੀਂ ਕਿਤੇ ਕੀ ਲਿਖਿਆ ਹੋਇਆ ਸੀ ਰੋਡ ਦੇ ਉੱਤੇ, ਕਿਤੇ ਪੜ੍ਹਿਆ ਨਹੀਂ ਗਿਆ। ਮੈਂ ਵੀ ਇਹ ਇਲਾਕੇ 'ਚ ਪਹਿਲੀ ਵਾਰ ਆ ਰਿਹਾ। ਖੂਬਸੂਰਤ ਇਲਾਕਾ ਆ, ਸੜਕਾਂ ਵਧੀਆ ਬਣੀਆਂ ਹੋਈਆਂ। ਸਵੇਰ ਦਾ ਟਾਈਮ ਹੈ, ਲੋਕੀ ਆਪਣੇ ਕੰਮਾਂ ਕਾਰਾਂ ਤੇ। ਸਕੂਲ ਫੱਤਾ ਮਾਲੋਕਾ, ਇਹ ਜਗ੍ਹਾ ਦਾ ਨਾਂ ਜੀ ਫੱਤਾ ਮਾਲੋਕਾ ਅੱਡਾ ਸੀਗਾ ਜੀ ਇਹ ਵਾਲਾ। ਇੱਥੇ ਲਿਖਿਆ ਪੜ੍ਹਿਆ ਮੈਂ ਸਕੂਲ ਦੇ ਸਾਹਮਣੇ ਸੀਗਾ ਇਸ ਤਰ੍ਹਾਂ। ਗਿਆ ਕੋਈ 12 ਵਜੇ ਦਾ ਤੇ 9 ਵਜੇ ਚਲੇ ਸੀ ਆਪਾਂ ਸਰਦੂਲਗੜ੍ਹ ਤੋਂ, ਸਤਿਗੁਰੂ ਘਰ ਤੋਂ, ਤੇ ਹੁਣ ਅਸੀਂ ਇਸ ਟਾਈਮ ਪਹੁੰਚ ਗਏ ਹਾਂ। ਆਹ ਜਿਹੜਾ ਰੋਡ ਤੁਸੀਂ ਦੇਖਦੇ ਪਏ ਹੋ, ਇਹ ਸਿੱਧਾ ਜਿਹੜਾ ਉਹਦੇ ਪਿੰਡ ਨੂੰ ਚਲਾ ਜਾਂਦਾ, ਘਰ ਵਾਲੇ ਪਾਸੇ ਨੂੰ, ਜਿੱਥੇ ਉਹਦਾ ਪਿੰਡ ਹੈਗਾ, ਜਿੱਥੇ ਮਰਡਰ ਹੋਇਆ ਸੀ ਉਹਦਾ। ਤੇ ਇਹ ਵਾਲੀ ਸਮਾਧ ਆ, ਤੇ ਇਹ ਉੱਤੇ ਦੁਕਾਨਾਂ ਵਗੈਰਾ ਸਾਰੀਆਂ ਜਿਹੜੀਆਂ ਹੈ ਲੱਗੀਆਂ ਹੋਈਆਂ, ਤੇ ਲੱਖਾਂ ਬੰਦਿਆਂ ਨੂੰ ਇਹ ਰੋਜ਼ਗਾਰ ਦੇ ਗਿਆ ਸਾਡੇ ਦੇਸ਼ ਦੇ ਵਿੱਚ। ਕਰੋੜਾਂ ਹੀ ਲੋਕ ਜਿਹੜੇ ਉਹਦੇ ਨਾਂ ਦੇ ਉੱਤੇ ਜਿਹੜਾ ਕਾਰੋਬਾਰ ਕਰੀ ਜਾਂਦੇ ਆ ਤੇ ਆਪਣੀ ਰੋਟੀ ਜਿਹੜੀ ਆ ਚਲਾਈ ਜਾਂਦੇ ਆ। ਤੇ ਆਹ ਇੱਧਰ ਲੈਜੈਂਡ ਸਿੱਧੂ ਦਾ ਜਿਹੜਾ ਤੁਸੀਂ ਦੇਖਦੇ ਪਏ ਹੋ ਸਮਾਧ ਹੈਗੀ ਆ, ਨਾਲ ਬਣਿਆ ਹੋਇਆ ਪਾਰਕ ਆ ਤੇ ਗੇਟ ਲੱਗਿਆ ਹੋਇਆ। ਤੇ ਅੱਗੇ ਜਿਹੜਾ ਹੈ ਬੁੱਤ ਤੁਸੀਂ ਬਣਿਆ ਹੋਇਆ ਸਿੱਧੂ ਮੂਸੇਵਾਲੇ ਦਾ, ਤੇ ਨਾਲ ਤੇ ਆਹ ਚੀਜ਼ ਆ ਲਾਗੇ ਪਾਰਕ ਆ। ਆਹ ਮੂਸੇਵਾਲੇ ਲੈਜੈਂਡ ਦਾ ਜਿਹੜਾ ਹੈ ਬੁੱਤ ਬਣਿਆ ਹੋਇਆ। ਕਮਾਲ ਦਾ ਬੰਦਾ ਸੀ, ਪੰਜਾਬੀ ਭਾਸ਼ਾ ਨੂੰ ਬਹੁਤ ਪ੍ਰਮੋਟ ਕੀਤਾ ਇਹਨੇ, ਮਤਲਬ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਗਿਆ। ਅਫਸੋਸ ਇਸ ਗੱਲ ਦਾ ਕਿ ਲੋਕ ਸਾਂਭ ਨਹੀਂ ਸਕੇ ਇਹਨੂੰ, ਕਦਰ ਨਹੀਂ ਪਾ ਸਕੇ ਜੀਂਦਿਆਂ ਜੀ ਦੀ। ਮਹਾਨ ਬੰਦਾ ਸੀ। ਇਹ ਉਹਦਾ ਬੁੱਤ ਬਣਿਆ ਹੋਇਆ, ਸ਼ੁਭਦੀਪ ਸਿੰਘ ਸਿੱਧੂ, ਇਹ ਤੁਸੀਂ ਦੇਖ ਸਕਦੇ ਹੋ। ਸਿਰਮੌਰ ਪੰਜਾਬੀ ਗਾਇਕ, ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਵਾਲਾ। ਮੇਰੀ ਡਾਇਰੀ ਦੇ ਉਦਾਸ ਪੰਨੇ, ਮੇਰਾ ਪਹਿਲਾ ਸੂਟ ਉਸ ਕੋਲ ਛਬੀਲ ਮੁੱਛ ਫੁੱਟ ਗੱਭਰੂ ਦੀ ਕਲਮ ਨੂੰ, ਜਿਹਦੀ ਉੱਕਰੀ ਬੇਬਾਕ ਰਚਨਾ ਤੇ ਉਸ ਨੂੰ ਹਰਮਨ ਪਿਆਰਾ ਬਣਾਇਆ। ਦੂਜਾ ਉਸ ਬੇਸ਼ਕੀਮਤੀ ਹੀਰਾ ਪੁੱਤ ਜੰਮਣ ਵਾਲੀ ਭਾਗ ਭਰੀ ਕੁੱਖ ਨੂੰ, ਜਿਸ ਬਣ ਸਿੱਧੂ ਮੂਸੇਵਾਲੇ ਜ਼ਿਲ੍ਹਾ ਮਾਨਸਾ ਦੁਨੀਆ ਵਿੱਚ ਰੁਸ਼ਨਾਇਆ। ਇਹ ਗੀਤ ਸੀ ਜਿਹੜੇ ਉਹਦੇ ਸਿੱਧੂ ਦੀ ਡਾਇਰੀ ਦੇ ਲਿਖੇ ਹੋਏ, ਤੇ ਆਹ ਸੀ ਉਹਦਾ ਸਿੱਧੂ ਮੂਸੇਵਾਲੇ ਦਾ। ਤੇ ਇਹ ਲਾਗੇ ਪ੍ਰੋਟੈਕਸ਼ਨ ਵਾਸਤੇ ਲਗਿਆ ਹੋਇਆ ਉਹਨਾਂ ਦਾ। ਤੇ ਇਹ ਲਾਗੇ ਦਾ ਜਿਹੜਾ ਦ੍ਰਿਸ਼ ਹੈ, ਸਿਰਮੌਰ ਗਾਇਕ ਸੀ। ਤੇ ਇਹ ਮੂਸੇਵਾਲਾ ਸਾਹਿਬ ਦੀ ਪਿੱਛੇ ਉਹਨਾਂ ਦੀ ਜ਼ਮੀਨ ਹੋਏਗੀ ਸ਼ਾਇਦ, ਬੰਬੀ ਹੈ, ਪਿੱਛੇ ਕਮਾਦ ਬੀਜਿਆ ਹੋਇਆ। ਤੇ ਆਹ ਜਿਹੜਾ ਸੀਨ ਹੈ ਇੱਥੋਂ ਦਾ, ਤੁਸੀਂ ਦੇਖ ਸਕਦੇ ਹੋ। ਇੱਥੇ ਹੀ ਕਿਸੇ ਟਾਈਮ ਤੇ ਉਹ ਟਰੈਕਟਰ ਵਾਹੁੰਦਾ ਹੁੰਦਾ ਸੀ ਤੇ ਇਸ ਜਗ੍ਹਾ ਤੇ ਉਹਦੇ ਜਿਹੜੇ ਲਾਸਟ ਰਿਮੇਨ ਜਿਹੜੇ ਉਹਦੇ ਇੱਥੇ ਹੀ ਦਫੇ ਗਏ, ਜਿਹਨੂੰ ਫੁੱਲ ਕਹਿੰਦੇ ਆ। ਤੇ ਜਿਹੜੀ ਉਹਦੀ ਕ੍ਰੀਮੇਸ਼ਨ ਸੀਗੀ, ਇੱਥੇ ਹੀ ਹੋਈ ਸੀ ਇਸ ਜਗ੍ਹਾ ਦੇ ਉੱਤੇ। ਤੇ ਇਹ ਕੁਛ ਉਹਦਾ Kingdom of the Ranjit Singh ji 1839 AD ਦੀ ਮਹਾਰਾਜਾ ਰਣਜੀਤ ਸਿੰਘ ਦਾ ਨਕਸ਼ਾ ਲੱਗਿਆ ਹੋਇਆ। ਸਾਨੂੰ ਸਾਡਾ ਪਿਛੋਕੜ ਤੇ ਸਾਡਾ ਲਾਣਾ ਦੇ ਦਿਓ, ਜਿਹੜਾ ਗੀਤ ਲਿਖਿਆ ਸੀ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਵਿੱਚ ਉਹਨੇ ਉਸ ਸਮੇਂ ਸਿੱਖ ਰਾਜ ਦੇ ਬਾਰੇ 'ਚ, ਇਹ ਉਹ ਪ੍ਰੋਵਿੰਸ ਦਾ ਉਹਨਾਂ ਨੇ ਯੂਨਾਈਟਿਡ ਕਿੰਗਡਮ ਦਾ ਜਿਹੜਾ ਮੈਪ ਹੈਗਾ, ਨਕਸ਼ਾ ਪੁਰਾਣੇ ਪੰਜਾਬ ਦਾ, ਉਹਨਾਂ ਨੇ ਇਹ ਲਾਇਆ ਹੋਇਆ ਨਾਲ ਉਹਦੇ। ਤੇ ਪੋਲਿਟਿਕਸ ਦੀ ਭੇਟ ਚੜ੍ਹ ਗਿਆ। ਬੰਦਾ ਹੀਰਾ ਸੀ, ਚਾਹੀਦਾ ਸੀ ਕਿਸੇ ਚੰਗੇ ਪਾਸੇ ਵਰਤਿਆ ਜਾਂਦਾ ਤੇ ਜਿਹਦੇ ਨਾਲ ਪੰਜਾਬ ਨੂੰ, ਦੇਸ਼ ਨੂੰ, ਸਿੱਖੀਜ਼ਮ ਨੂੰ ਫਾਇਦਾ ਹੁੰਦਾ। ਤੇ ਪਰ ਇਹ ਚੀਜ਼ਾਂ ਜਿਹੜੀਆਂ ਕੁਦਰਤ ਦਾ ਸੰਸਾਰ ਆ, ਇੱਥੇ ਕੋਈ ਬਖਸ਼ਿਆ ਨਹੀਂ ਜਾਂਦਾ। ਇੱਥੇ ਰੰਗ ਜਿਹੜੇ ਆ ਕਰਤਾਰ ਦੇ ਚੱਲਦੇ ਆ, ਜੋ ਮਹਾਰਾਜ ਨੂੰ ਭਾਉਂਦਾ ਉਹੀ ਹੁੰਦਾ। ਤਾਂ ਬਹੁਤ ਘੱਟ ਜਿਹੜੇ ਪੈਦਾ ਇਹੋ ਜਿਹੇ ਬੰਦੇ ਹੁੰਦੇ ਆ। ਤੇ ਆਪਾਂ ਜਾ ਰਹੇ ਸੀਗੇ, ਅੱਗੇ ਲੰਘਣਾ ਸੀਗਾ ਬਰਨਾਲਾ ਸਾਈਡ ਨੂੰ, ਤੇ ਲਾਗੋਂ ਦੀ ਮਨ ਕੀਤਾ ਜਾ ਆਈਏ। ਇਹ ਜਿੱਥੇ ਕਿਤੇ ਵੀ ਜਾਣਾ ਹੁੰਦਾ, ਬੰਦੇ ਦਾ ਧੁਰੋਂ ਲਿਖਿਆ ਹੁੰਦਾ, ਨਾ ਕਿ ਬੰਦਾ ਆਪ ਡਿਸਾਈਡ ਕਰਦਾ। ਇਹ ਕੁਦਰਤ ਦੀ ਦੇਣ ਹੁੰਦੀ ਆ, ਪਰਮਾਤਮਾ ਦੀ ਦੇਣ ਹੁੰਦੀ ਆ, ਉਹ ਉੱਥੇ ਜਿਹੜਾ ਹੈ ਲੈ ਜਾਂਦਾ ਹੈਗਾ ਈਸ਼ਵਰ। ਇਹ ਜਿਹੜੀ ਹੈ ਤੁਸੀਂ ਦੇਖ ਸਕਦੇ ਹੈਗੇ ਹੋ। ਤੇ ਬੜਾ ਡਾਢਾ ਦੁੱਖ ਆ ਜੀ, ਘਰਦਿਆਂ ਨੂੰ ਤਾਂ ਹੈ ਹੀ ਆ ਨਾ ਭੁੱਲਣ ਵਾਲਾ, ਤੇ ਸਾਰੇ ਪੰਜਾਬੀਆਂ ਨੂੰ ਬਹੁਤ ਵੱਡਾ ਦੁੱਖ ਹੈ ਇਹਦਾ। ਤੇ ਅੱਗੇ ਨੂੰ ਚੱਲਦੇ ਹਾਂ, ਹੁਣ ਵੱਧਦੇ ਹਾਂ ਆਪਣਾ ਡੈਸਟੀਨੇਸ਼ਨ ਵਾਲੇ ਪਾਸੇ ਨੂੰ। ਇਹ ਸ਼ੁਭਦੀਪ ਸਿੰਘ ਦੇ ਹੁਣ ਇਸ ਟਾਈਮ ਤੇ ਇੰਨੀ ਕੁ ਆਮਦ ਹੈਗੀ ਆ, ਜਿਹੜੇ ਹਿਸਾਬ ਨਾਲ ਦੁਕਾਨਾਂ ਲੱਗੀਆਂ ਹੋਈਆਂ, ਅਰੇਂਜਮੈਂਟ ਆ, ਇਹਦਾ ਮਤਲਬ ਇੱਥੇ ਕਾਫੀ ਜਿਹੜੇ ਲੋਕ ਆ ਜ਼ਿਆਦਾ ਆਉਂਦੇ ਹੋਣਗੇ। ਤੇ ਅੱਜ ਦਿਨ ਵੀ ਜਿਹੜਾ ਹੈ ਉਹ ਮੇਰੇ ਖਿਆਲ ਬੁੱਧਵਾਰ ਅੱਜ, ਤੇ ਬੁੱਧਵਾਰ ਕਰਕੇ ਵੀ ਥੋੜ੍ਹਾ ਵਰਕਿੰਗ ਡੇ ਕਰਕੇ ਵੀ ਥੋੜ੍ਹੀ ਆਮਦ ਘੱਟ ਆ। ਬਾਈ, ਰਸ਼ ਕਦੋਂ ਹੁੰਦਾ ਜ਼ਿਆਦਾ? ਐਤਵਾਰ ਵਾਲੇ ਦਿਨ ਹੁੰਦਾ ਜ਼ਿਆਦਾ? ਐਤਵਾਰ ਜ਼ਿਆਦਾ ਹੁੰਦਾ। ਹਾਂ, ਮੇਰੇ ਕੋਲ ਹੈਗਾ।
ਆਈ ਜਾਂਦੇ ਜਾਈ।
ਤੇ ਹਜ਼ਾਰਾਂ ਬੰਦਿਆਂ ਨੂੰ ਮਤਲਬ ਇਹ ਕਾਰੋਬਾਰ ਦੇ ਗਿਆ। ਇਕੱਲਾ ਮਾਨਸਾ ਜਾਂ ਪੰਜਾਬ 'ਚ ਨਹੀਂ, ਪੂਰੇ ਆਲ ਓਵਰ ਇੰਡੀਆ ਤੇ ਇਹਦੇ ਨਾਂ ਦੇ ਉੱਤੇ ਜਿਹੜਾ ਕਾਰੋਬਾਰ ਹੁੰਦਾ ਸ਼ੁਭਦੀਪ ਸਿੰਘ ਦੇ ਨਾਂ ਤੇ। ਗ੍ਰੇਟ ਬੰਦਾ ਸੀਗਾ, ਇਹੋ ਜਿਹੇ ਬੰਦੇ ਬਹੁਤ ਘੱਟ ਪੈਦਾ ਹੁੰਦੇ ਆ। ਲੈਜੈਂਡ ਪੰਜਾਬੀ ਗਾਇਕੀ ਦਾ ਸੀਗਾ। ਤੇ ਕੀ ਦੇਣਾ ਸੀ, ਕੀ ਮੁਕਾਬਲਾ ਕਰੂ। ਇਹੋ ਜਿਹੇ ਇਨਸਾਨ ਜਿਹੜੇ ਆ ਬਹੁਤ ਘੱਟ ਜਿਹੜੇ ਆ ਪੈਦਾ ਹੁੰਦੇ ਧਰਤੀ ਦੇ ਉੱਤੇ ਵਾਰ-ਵਾਰ। ਹਮੇਸ਼ਾ تہانوں نہیں ایداں دے جیہڑے ملدے کتے، کوئی سواں ਸਾਲਾਂ ਬਾਅਦ ਕਿਤੇ, ਦਹਾਕਿਆਂ ਬਾਅਦ ਕਿਤੇ ਬੰਦਾ ਇਸ ਤਰ੍ਹਾਂ ਦਾ ਪੈਦਾ ਹੁੰਦਾ। ਤੇ ਆਹ ਆਪਣਾ ਲੱਗਾ ਹੁਣ ਸਾਡਾ ਇੱਥੇ ਘੋੜਾ, ਤੇ ਲੈ ਕੇ ਆਪਾਂ ਲੋਕੇਸ਼ਨ ਤੇ ਹੁੰਦੇ ਆਂ ਸਵਾਰ ਇੱਥੇ ਤੇ ਵਧਦੇ ਆਂ ਫਿਰ ਅਗਲੇ ਸਫ਼ਰ ਵਾਲੇ ਪਾਸੇ ਨੂੰ। ਤੇ ਘਰ ਵਾਸਤੇ ਤੇ ਜੇ ਜਾਣਾ ਹੋਵੇ ਤੇ ਉੱਧਰੋਂ ਲਾਗੇ ਸਾਹਮਣੇ ਪਿੰਡ ਆ ਉਹਦਾ, ਤੇ ਉਹ ਉੱਧਰ ਨੂੰ ਆਪਣਾ ਵਿਚਾਰ ਨਹੀਂ ਆ, ਆਪਾਂ ਵਧਦੇ ਹਾਂ ਗੁਰੂ ਘਰ ਵਾਲੇ ਪਾਸੇ। ਬਰਨਾਲਾ ਰਹਿ ਗਿਆ ਇੱਥੋਂ ਕੋਈ 8-9 ਕਿਲੋਮੀਟਰ ਦੇ ਕਰੀਬ ਜੀ। ਤੇ ਟਾਈਮ ਹੋ ਗਿਆ ਕੋਈ 3 ਵੱਜ ਕੇ ਤੇ 47 ਮਿੰਟ ਦਾ। ਤੇ ਉਹ ਜਿਹੜੀ ਸਾਈਡ ਤੇ ਤੁਸੀਂ ਜ਼ਮੀਨ ਦੇਖਦੇ ਪਏ ਓ, ਕਣਕ ਬੀਜੀ ਹੋਈ ਆ ਤੇ ਸੜਕਾਂ ਦੇ ਉੱਚੇ ਕਿਨਾਰੇ ਤੇ ਜ਼ਮੀਨ ਵੀ ਉੱਚੀ ਪਰਲੇ ਪਾਸਿਓਂ, ਕਈ ਜਗ੍ਹਾ ਤੇ ਬਹੁਤ ਜ਼ਿਆਦਾ ਉੱਚੀ ਹੁੰਦੀ ਆ। ਤੇ ਇਹ ਚੀਜ਼ ਸਾਬਤ ਕਰਦੀ ਆ ਕਿ ਇੱਥੇ ਕਿਸੇ ਜ਼ਮਾਨੇ ਵਿੱਚ ਕਾਫੀ ਵੱਡੇ ਟਿੱਬੇ ਰਹੇ ਆ। ਇਹ ਜ਼ਮੀਨਾਂ ਜਿਹੜੀਆਂ, ਟਿੱਬੇ ਜਿਹੜੇ ਆ, ਚੁੱਕ ਕੇ, ਕਰਾਹ ਕੇ ਤੇ ਫੇਰ ਜ਼ਮੀਨਾਂ ਪੱਧਰ ਕਰਕੇ ਤੇ ਬਣਾਈਆਂ ਹੋਈਆਂ ਬੜੀ ਮੁਸ਼ੱਕਤ ਦੇ ਨਾਲ, ਕਿਉਂਕਿ ਸੜਕਾਂ ਜਿਹੜੀਆਂ ਨਾਰਮਲੀ ਜ਼ਮੀਨਾਂ ਨਾਲੋਂ ਉੱਚੀਆਂ ਹੁੰਦੀਆਂ ਤੇ ਇੱਥੇ ਉਲਟਾ ਵੀ ਜ਼ਮੀਨ ਦੇ ਵਿੱਚੋਂ ਦੀ ਸੜਕ ਨੂੰ ਨੀਵਾਂ ਕਰਕੇ ਬਣਾਇਆ ਹੋਇਆ। ਕਹਿਣ ਦਾ ਭਾਵ ਟਿੱਬੇ ਪਾੜ ਕੇ ਵਿੱਚੋਂ ਦੀ ਸੜਕਾਂ ਜਿਹੜੀਆਂ ਬਣਾਈਆਂ ਹੋਈਆਂ ਤੇ ਕਿਨਾਰੇ ਜਿਹੜੇ ਕਾਫੀ 5-5 ਫੁੱਟ ਉੱਚੇ ਕਈ ਜਗ੍ਹਾ ਤੇ ਮਿਲਦੇ ਆ, 6-6 ਫੁੱਟ ਵੀ। ਟਿੱਬਿਆਂ ਦੇ ਜਿਹੜੇ ਕੀ ਕਹਿੰਦੇ ਉਹਨਾਂ ਲਾਸਟ ਰਿਮੇਨ ਜਿਹੜੇ ਹੁੰਦੇ ਆ ਉਹਦੇ ਅਜੇ ਵੀ ਉਹ ਨਿਸ਼ਾਨ ਜਿਹੜੇ ਆ ਦਿਖਦੇ ਹੈਗੇ ਆ ਤੇ ਇੱਥੇ ਟਿੱਬੇ ਰਹੇ ਹੈਗੇ ਆ, ਕਿਉਂਕਿ ਸੜਕਾਂ ਵਿੱਚੋਂ ਦੀ ਟਿੱਬਿਆਂ ਨੂੰ ਜਿੱਦਾਂ ਪਹਾੜ ਖੋਦ ਕੇ ਬਣਾਏ ਹੁੰਦੇ ਆ ਸੜਕਾਂ, ਇੱਦਾਂ ਹੀ ਸੜਕ ਇੱਥੋਂ ਬਣੀਆਂ ਹੋਈਆਂ ਕਈ ਥਾਵਾਂ ਤੇ ਮਾਨਸਾ ਤੋਂ ਵਾਲੇ ਏਰੀਏ 'ਚ, ਬਰਨਾਲੇ ਵਾਲੇ ਪਾਸੇ ਨਜ਼ਰ ਆਉਂਦੀਆਂ। ਤੇ ਇਹ ਕਿਸੇ ਜ਼ਮਾਨੇ 'ਚ ਜ਼ਮੀਨ ਜਿਹੜੀ ਹੈ ਕਿ ਬੜੀ ਖੇਤੀ ਦੇ ਹਿਸਾਬ ਦੇ ਨਾਲ ਨਹੀਂ ਠੀਕ ਰਹੀ, ਜਿੰਨੀ ਕਿ ਹੁਣ ਉਪਜਾਊ ਆ ਜਾਂ ਵਧੀਆ ਹੋ ਗਈ ਹੈ, ਲੋਕਾਂ ਨੇ ਕਰਾਹ ਕੇ ਬਰਾਬਰ ਕਰਕੇ, ਮਿਹਨਤਾਂ ਕਰਕੇ ਬਰਾਬਰ ਕਰ ਲਈ ਆ ਤੇ ਜਨ ਜੀਵਨ ਸੌਖਾ ਕਰ ਲਿਆ। ਤੇ ਦੂਜੇ ਪਾਸੇ ਇੱਧਰ ਜਿਹੜੀ ਖੇਤੀ ਆ, ਆਲੂ ਦਾ ਵੀ ਹਿਸਾਬ ਕਿਤਾਬ ਇੱਥੇ ਵੱਡੇ ਪੱਧਰ ਤੇ ਕੀਤਾ ਜਾਂਦਾ। ਆਲੂ ਵੀ ਇੱਥੇ ਲਾਇਆ ਜਾਂਦਾ ਕਾਫੀ, ਪਿੱਛੇ ਆਪਾਂ ਦੇਖਦੇ ਆਏ।
ਤੇ ਹੁਣ ਅਗਲਾ ਖੇਤ ਵੀ ਇੱਥੋਂ ਨਜ਼ਰ ਆਏਗਾ ਤੁਹਾਨੂੰ, ਬੜੀ ਭਰਪੂਰ ਮਾਤਰਾ ਦੇ ਵਿੱਚ ਜਿਹੜਾ ਆਲੂ ਹੈਗਾ, ਤੁਸੀਂ ਦੇਖ ਸਕਦੇ ਹੋ। ਆਹ ਜਿਹੜੀ ਫਸਲ ਆ ਸਾਰੀ, ਤੁਸੀਂ ਦੇਖ ਸਕਦੇ ਹੋ ਕਿ ਇਹ ਆਲੂ ਦੀ ਲੱਗੀ ਹੋਈ ਹੈ ਗਾੜੀ। ਆਪਾਂ ਅੱਗੇ ਕਰਕੇ ਥੋੜ੍ਹਾ ਦੱਸ ਦਿੰਦੇ ਹਾਂ ਕਿ ਸਾਈਕਲ ਜਿਹੜਾ ਸਾਡਾ, ਇਹ 'ਤੇ ਕੈਮਰਾ ਮਾਊਂਟ ਕੀਤਾ ਹੋਇਆ। ਇਹ ਸਾਰਾ ਹੀ ਆਲੂ ਹੈਗਾ ਤੇ ਬੜੇ ਵੱਡੇ ਪੱਧਰ ਤੇ ਜਿਹੜੀ ਇੱਧਰ ਆਲੂ ਦੀ ਹੈ ਖੇਤੀ ਜਿਹੜੀ ਹੈ ਕੀਤੀ ਜਾਂਦੀ ਹੈਗੀ ਆ। ਤੇ ਸ਼ਹਿਰ ਦੇ ਲਾਗੇ ਅਕਸਰ ਜਿਹੜੀਆਂ ਫਸਲਾਂ, ਸਬਜ਼ੀ ਖਾਣ ਵਾਲੀਆਂ, ਡੇਲੀ ਰੂਟੀਨ ਵਾਲੀ ਜਿਹੜੀ ਸਬਜ਼ੀਆਂ ਜਿਹੜੀਆਂ ਹੈਗੀਆਂ, ਇਹ ਤਕਰੀਬਨ ਹਰ ਸ਼ਹਿਰ ਦੇ ਲਾਗੇ ਤੁਹਾਨੂੰ ਮਿਲਣਗੀਆਂ। ਜਿੱਥੇ ਸ਼ਹਿਰ ਆਉਣ ਦੀ ਸੰਭਾਵਨਾ ਹੁੰਦੀ ਜਾਂ ਸ਼ਹਿਰ ਲਾਗੇ ਹੁੰਦਾ, ਉੱਥੇ ਸਬਜ਼ੀਆਂ ਦੀ ਭਰਮਾਰ ਜਿਹੜੀ ਆ, ਸਬਜ਼ੀਆਂ ਦੀ ਬਿਜਾਈ ਜਿਹੜੀ ਆ, ਉਹ ਜ਼ਿਆਦਾ ਹੁੰਦੀ ਹੈਗੀ ਆ। ਜ਼ਿਆਦਾ ਕੀ, ਤਕਰੀਬਨ 100% ਹੀ ਹੁੰਦੀ ਆ। ਜਿਹੜਾ ਦੂਰ ਦੁਰਾਡੇ ਦਾ ਏਰੀਆ ਹੈਗਾ, ਉੱਥੇ ਲੋਕ ਜਿਹੜੇ ਆ ਆਪਣੇ ਖਾਣ ਪੀਣ ਜੋਗੀ ਹੀ ਸਬਜ਼ੀ ਬੀਜਦੇ ਹੈਗੇ ਆ। ਜਿਹੜੇ ਸ਼ਹਿਰਾਂ ਤੋਂ ਕਸਬੇ ਪਿੰਡ ਦੂਰ ਹੈਗੇ ਆ, ਉੱਥੇ ਆਪਣੇ ਜੋਗੀ ਬੀਜਦੇ ਆ ਤੇ ਸ਼ਹਿਰਾਂ ਦੇ ਲਾਗੇ ਜਿਹੜੇ ਹੈ ਕਮਰਸ਼ੀਅਲ ਪਰਪਜ਼ ਵਾਸਤੇ, ਸੇਲ ਵਾਸਤੇ ਜਿਹੜੀ ਹੈ ਬੀਜੀ ਜਾਂਦੀ ਹੈਗੀ ਆ ਸਬਜ਼ੀ ਜਿਹੜੀ ਹੈ ਜ਼ਿਆਦਾ। ਆਹ ਸੀਨ ਆ ਇੱਧਰ। ਤੇ ਕਣਕ ਦਾ ਵੀ ਉਹੀ ਲਗਭਗ, ਬਹੁਤੀ ਗੇਤੀ ਨਹੀਂ ਬੀਜੀ ਹੋਈ, ਠੀਕ ਠਾਕ ਜਿਹਾ ਹੈਗਾ। ਟਾਈਮ ਦੀ ਮੇਰਾ ਖਿਆਲ ਹੈ ਇਹ ਨਵੰਬਰ ਦੇ ਮਿਡ ਜਿਹੇ 'ਚ ਬੀਜੀ ਹੋਈ ਲੱਗਦੀ ਆ, ਜ਼ਿਆਦਾ ਸਮਾਂ ਨਹੀਂ ਹੋਇਆ ਅਜੇ, ਕਿਉਂਕਿ ਅਜੇ ਪਾਣੀ ਨਹੀਂ ਲੱਗਾ ਇਹਨੂੰ। ਕਿਤੇ ਕਿਤੇ ਟਾਵਾਂ ਵਿਰਲਾ ਲਾਉਂਦਾ ਹੈਗਾ ਪਾਣੀ ਕੋਈ। ਤੇ ਹੁਣ ਅਸੀਂ ਵਧਦੇ ਪਏ ਹਾਂ ਅੱਗੇ ਨੂੰ ਬਰਨਾਲੇ ਨੂੰ। ਤੇ ਬਰਨਾਲੇ ਮੇਰਾ ਖਿਆਲ ਆ ਵੀ ਹੋਰ ਲੱਗ ਜੂਗਾ ਅੱਧਾ ਘੰਟਾ, ਘੰਟਾ ਲੱਗ ਜੂਗਾ। 4 ਵਜੇ ਆ ਅਜੇ ਮੰਨ ਲਓ, ਤੇ 5 ਵਜੇ ਤੱਕ ਆਪਾਂ ਜਿਹੜਾ ਹੈ ਇੱਥੇ ਗੁਰੂ ਘਰ ਲੱਭ ਲਾਂਗੇ, ਕਿਉਂਕਿ ਉੱਥੇ ਬੜੇ ਪੁਰਾਣੇ ਟਾਈਮ ਮੈਂ ਪਹਿਲੇ ਆਇਆ ਸੀਗਾ, ਉਦੋਂ ਪੜ੍ਹਦਾ ਹੁੰਦਾ ਸੀ। ਤੇ ਉਸ ਜ਼ਮਾਨੇ 'ਚ ਵੀ ਇੱਥੇ ਰਹਿਣ ਦਾ ਪ੍ਰਬੰਧ ਸੀਗਾ ਬਰਨਾਲੇ ਦੇ ਵਿੱਚ ਗੁਰਦੁਆਰਾ ਸਾਹਿਬ। ਤਾਂ ਹੁਣ ਤਾਂ ਡੈਫੀਨੇਟਲੀ ਕੋਈ ਨਾ ਕੋਈ ਵਧੀਆ ਪ੍ਰਬੰਧ ਹੋਏਗਾ ਇੱਥੇ। ਤੇ ਉਹ ਜਾ ਕੇ ਅਸੀਂ ਲੱਭਣਾ ਹੈਗਾ, ਟਾਈਮ ਦੇ ਨਾਲ ਲੱਭਾਂਗੇ ਤੇ ਕੱਪੜੇ ਵਗੈਰਾ ਵਾਸ਼ ਕਰਨ ਵਾਲੇ ਉਹ ਕਰਾਂਗੇ।
ਤੇ ਕੱਲ੍ਹ ਦਾ ਦੇਖਦੇ ਆਂ ਫਿਰ ਹੁਣ ਕਿੱਧਰ ਨੂੰ ਜਾਂਦੇ ਹੈਗੇ ਆ। ਕੱਲ੍ਹ ਸਫ਼ਰ ਘੱਟ ਹੀ, ਜੇ ਤੇ ਗਏ ਆਪਾਂ ਮੋਗੇ ਨੂੰ, ਇਹ ਤਾਂ 65-70 ਕਿਲੋਮੀਟਰ ਹੀ ਆ। ਤੇ ਜੇ ਹੋਰ ਕਿਸੇ ਪਾਸੇ ਨਿਕਲ ਗਏ ਫਿਰ ਵੱਧ ਹੋ ਸਕਦਾ। ਤੇ ਅੱਜ 100 ਕਿਲੋਮੀਟਰ ਤੋਂ ਉੱਪਰ ਹੋ ਜਾਣਾ ਅੱਜ ਦਾ ਜਿਹੜਾ ਸਫ਼ਰ ਹੈਗਾ, 100 ਤੋਂ ਪਲੱਸ ਹੋ ਜਾਊਗਾ ਜੀ ਅੱਜ। ਤੇ ਇਹ ਅੱਡਾ ਪਤਾ ਨਹੀਂ ਕਿਹੜਾ, ਕੁਛ ਨਜ਼ਰ ਨਹੀਂ ਆਇਆ ਕਿਹੜਾ ਅੱਡਾ ਸੀ। ਤੇ 100 ਤੋਂ ਪਲੱਸ ਹੋ ਜਾਊਗਾ ਜੀ ਅੱਜ ਮੇਰੇ ਹਿਸਾਬ ਦੇ ਨਾਲ, ਕਿਉਂਕਿ ਸਾਨੂੰ ਸਰਦੂਲਗੜ੍ਹ ਤੋਂ ਜਿਹੜਾ ਹੈਗਾ ਆਪਣਾ ਬਰਨਾਲਾ, ਇਹ ਪੈ ਗਿਆ ਕੋਈ 90 ਕਿਲੋਮੀਟਰ ਦੇ ਵਿੱਚ ਹੋਣਾ ਹੀ ਆ ਇਹੀ ਸਿੱਧਾ ਸਿੱਧਾ। ਤੇ ਫਿਰ ਅਸੀਂ ਸਿੱਧੂ ਮੂਸੇਵਾਲੇ ਦੇ ਪਿੰਡ ਚਲੇ ਗਏ ਸੀ। 7 ਤੇ 7 14, 15, ਉਹ ਗਿਣ ਲਓ ਤੁਸੀਂ ਆਉਣ ਜਾਣ, 15 ਕਿਲੋਮੀਟਰ ਉਹ ਪੈ ਗਿਆ। ਇਹ 100 ਤੋਂ 110 ਦੇ ਵਿੱਚ ਘੱਟੋ ਘੱਟ ਸਫ਼ਰ ਜਿਹੜਾ ਹੈ ਹੋਏਗਾ ਅੱਜ, ਜਿਹੜਾ ਅੱਜ ਆਪਾਂ ਤੈਅ ਕਰਤਾ। ਤੇ ਬਾਕੀ ਮਿਲਦੇ ਆ ਫਿਰ ਸ਼ਹਿਰ ਬਰਨਾਲੇ ਦੀ ਲੈਂਦੇ ਆ ਝਲਕ ਇੱਕ। ਬਰਨਾਲਾ ਪਹੁੰਚ ਗਏ ਸੀ ਮੈਂ ਜੀ, ਗਾਂਹ ਚਲ ਗਿਆ ਸੀ ਤੇ ਕਿਸੇ ਨੂੰ ਪੁੱਛਿਆ ਵੀ ਗੁਰਦੁਆਰਾ ਸਾਹਿਬ, ਕਹਿੰਦੇ ਉਹ ਤੇ ਪਿੱਛੇ ਰਹਿ ਗਿਆ 4.5, 5 ਕਿਲੋਮੀਟਰ ਅੜੀਸਰ। ਅੜੀਸਰ ਮਸ਼ਹੂਰ ਗੁਰਦੁਆਰਾ ਸਾਹਿਬ ਆ ਜੀ। ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਫੇਰ ਪਿੱਛੇ ਚੱਲਦੇ ਆਂ। ਤੇ ਆਪਾਂ ਤੇ ਭ੍ਰਮਣ ਹੀ ਕਰਨਾ ਹੈ, ਪਿੱਛੇ ਨੂੰ ਚੱਲ ਜਾਂਦੇ ਫਿਰ। ਤੇ ਅੜੀਸਰ ਗੁਰਦੁਆਰੇ ਨੂੰ ਪਹੁੰਚ ਚੱਲਦੇ। ਅੱਗੇ ਅੜੀਸਰ ਗੁਰਦੁਆਰਾ ਕਿੱਧਰ ਆ? ਅੱਛਾ, ਪਰਲੀ ਸਾਈਡ ਹੈ, ਦੇਖੋ ਚੱਲ ਜਾਂਦੇ ਆਂ। ਇਹ ਉਹ ਪਾਸਾ, ਇਸ ਪਾਸੇ ਨੂੰ ਚਲਿਆ ਗਿਆ ਜੀ। ਹੰਡਿਆਇਆ ਗੁਰਦੁਆਰਾ ਅੜੀਸਰ, ਬਿਲਕੁਲ ਜੀ ਸਹੀ ਜਗ੍ਹਾ ਤੇ ਹੈ ਜੀ। ਇਹ ਬਰਨਾਲਾ ਸ਼ਹਿਰ ਦੇ ਤੁਸੀਂ ਕਰੋ ਦਰਸ਼ਨ, ਬਾਹਰ ਬਾਹਰ ਹੈ। ਇੱਥੇ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਚੱਲਦੇ ਆਂ ਤੇ ਸਵੇਰੇ ਜਿਹੜਾ ਇੱਥੋਂ ਸਫ਼ਰ ਸ਼ੁਰੂ ਕਰਾਂਗੇ ਫਿਰ। ਦੇਖਦੇ ਹਾਂ ਜੀ ਫਿਰ ਸਵੇਰੇ। ਦੇਖਦੇ ਹਾਂ ਜੀ ਫਿਰ ਅੱਗੇ।
ਤੇ ਅੱਗੇ ਚੱਲਦੇ ਹਾਂ। ਇੱਧਰ ਦਾ ਕੁਛ ਨਹੀਂ, ਇੱਧਰ ਅੜੀਸਰ ਸਾਹਿਬ ਨੂੰ ਜਾ ਰਹੇ ਹਾਂ। ਸਮਾਂ ਹੋ ਗਿਆ ਤਕਰੀਬਨ 4 ਵੱਜ ਗਏ ਤੇ 32 ਮਿੰਟ ਦਾ। ਗੁਰਦੁਆਰਾ ਅੜੀ ਸਾਹਿਬ ਸ਼ਹਿਰ ਪਹੁੰਚ ਗਏ ਹਾਂ। ਤੇ ਪਹਿਲੇ ਚੱਲ ਗਏ ਅਸੀਂ ਬਰਨਾਲੇ। ਬਰਨਾਲੇ ਜਾਣ ਕਰਕੇ ਕੋਈ ਤਕਰੀਬਨ ਸਾਨੂੰ 10 ਕਿਲੋਮੀਟਰ ਦਾ ਵੜਾ ਪਿਆ। ਤੇ ਸਫ਼ਰ ਜਿਹੜਾ ਅੱਜ 110 ਕਿਲੋਮੀਟਰ ਤੋਂ ਉੱਪਰ ਹੋ ਜਾਣਾ। ਤੇ ਵੀਡੀਓ ਨੂੰ ਮੈਂ ਕਰਦਾ ਇੱਥੇ ਹੁਣ ਬੰਦ। ਤੇ ਕੱਲ੍ਹ ਮਿਲਾਂਗੇ ਫਿਰ ਨਵੇਂ ਵਲੌਗ ਦੇ ਨਾਲ ਇੱਕ ਤੁਹਾਡੇ ਨਾਲ। ਤੇ ਨਾਲੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਨੂੰ ਪੜ੍ਹ ਕੇ ਇਹਦੀ ਪਾਵਾਂਗੇ ਸਾਂਝ। ਤੇ ਬਾਕੀ ਗੱਲ ਕਰਾਂਗੇ ਕੱਲ੍ਹ। ਤੇ ਉਹ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰੇ ਸੱਜਣਾ ਮਿੱਤਰਾਂ ਦਾ ਬਹੁਤ ਧੰਨਵਾਦ ਤੇ ਸਤਿ ਸ੍ਰੀ ਅਕਾਲ। ਤੇ ਆ ਗਏ ਜੀ ਗੁਰਦੁਆਰਾ ਸਾਹਿਬ।